ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਅਸੀਂ ਜਪਜੀ ਸਾਹਿਬ ਦੀ ਚੌਥੀ ਪੌੜੀ ਦੀ ਵਿਚਾਰ ਕਰਦੇ ਹਾਂ। ਗੁਰੂ ਪਾਤਸ਼ਾਹ ਜੀ ਨੇ ਆਪਣੇ ਬਾਣੀ ਦੇ ਵਿੱਚ ਸਾਨੂੰ ਕੂੜਿਆਰ ਵਾਲਾ ਜੀਵਨ ਤਿਆਗ ਕੇ, ਵਿਕਾਰਾਂ ਵਾਲਾ ਜੀਵਨ ਤਿਆਗ ਕੇ, ਔਗੁਣਾਂ ਵਾਲਾ ਜੀਵਨ ਤਿਆਗ ਕੇ ਸਚਿਆਰ ਬਣਨ ਲਈ ਪ੍ਰੇਰਿਤ ਕੀਤਾ ਹੈ, ਸੱਚਾ ਜੀਵਨ ਜੀਉਣ ਲਈ ਪ੍ਰੇਰਿਤ ਕੀਤਾ ਹੈ। ਸਤਿਗੁਰੂ ਜੀ ਨੇ ਚੌਥੀ ਪੌੜੀ ਵਿੱਚ ਸਾਨੂੰ ਸਮਝਾਇਆ ਹੈ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਸਾਚਾ ਭਾਵ ਕੇ ਸਦਾ ਥਿਰ ਰਹਿਣ ਵਾਲਾ, ਸੱਚੀ ਹੋਂਦ ਵਾਲਾ। ਸਾਹਿਬ ਤੋਂ ਭਾਵ ਕਿ ਉਹ ਅਕਾਲ ਪੁਰਖ, ਉਹ ਵਾਹਿਗੁਰੂ, ਉਹ ਸੋ ਪੁਰਖ ਜਿਹੜਾ ਕਿ ਸੱਚਾ ਹੈ, ਜਿਸ ਦੀ ਹੋਂਦ ਸੱਚੀ ਹੈ, ਜੋ ਸਦਾ ਥਿਰ ਰਹਿਣ ਵਾਲਾ ਹੈ। ਉਹ ਕਿੱਥੇ ਰਹਿੰਦਾ ਹੈ? ਉਹ ਹਰੇਕ ਜਗ੍ਹਾ ਰਹਿੰਦਾ ਹੈ। ਉਹ ਬਾਹਰ ਵੀ ਰਹਿੰਦਾ ਹੈ, ਮੇਰੇ ਅੰਦਰ ਵੀ ਰਹਿੰਦਾ ਹੈ। ਭਾਵ ਕਿ ਉਹ ਵਾਹਿਗੁਰੂ ਮੇਰੇ ਅੰਦਰ, ਮੇਰੇ ਮਨ ਵਿੱਚ ਵਸਦਾ ਹੈ। ਸਾਚ ਨਾਏ, ਤੇ ਜੇਕਰ ਉਹ ਸੱਚਾ ਹੈ, ਉਹਦਾ ਨਿਆਂ ਵੀ ਸੱਚਾ ਹੈ। ਨਾਏ ਤੋਂ ਭਾਵ ਕਿ ਨਿਆਂ, ਉਸ ਦਾ ਨਿਯਮ, ਉਸ ਦਾ ਹੁਕਮ, ਉਸ ਦਾ ਕਾਨੂੰਨ ਵੀ ਸੱਚਾ ਹੈ। ਉਹ ਸੱਚੇ ਕਾਨੂੰਨ ਦੇ ਅਧੀਨ ਹੀ ਸਾਡੇ ਕਰਮਾਂ ਦਾ ਨਿਬੇੜਾ ਕਰਦਾ ਹੈ, ਸਾਡੇ ਕਰਮਾਂ ਦੇ ਅਨੁਸਾਰ ਸਾਨੂੰ ਫਲ ਦਿੰਦਾ ਹੈ। ਤੇ ਜੇਕਰ ਅਸੀਂ ਉਸ ਦੇ ਸੱਚੇ ਨਿਆਂ ਨੂੰ ਮੰਨ ਕੇ, ਹੁਕਮ ਅੰਦਰ, ਭਾਣੇ ਅੰਦਰ ਰਹਿ ਕੇ, ਅੰਦਰ ਬੈਠੇ ਵਾਹਿਗੁਰੂ ਨੂੰ ਹਰ ਸਮੇਂ ਮਹਿਸੂਸ ਕਰਕੇ ਸੱਚਾ ਜੀਵਨ ਬਤੀਤ ਕਰਦੇ ਹਾਂ, ਉਹ ਹਰ ਸਮੇਂ ਸਾਨੂੰ ਇੱਕ ਪਿਆਰ ਵਾਲੀ ਭਾਸ਼ਾ ਦੇ ਨਾਲ ਬੁਲਾਉਂਦਾ ਹੈ। ਅੰਦਰੋਂ ਹਰ ਸਮੇਂ ਸਾਨੂੰ ਸੱਚਾ ਗਾਈਡ ਕਰਦਾ ਹੈ, ਸਹੀ ਰਸਤਾ ਦਿਖਾਉਂਦਾ ਹੈ। ਭਾਖਿਆ ਤੋਂ ਭਾਵ ਕਿ ਬੋਲੀ, ਭਾਸ਼ਾ, ਕਿ ਉਸ ਦੀ ਬੋਲੀ, ਉਸ ਦੀ ਭਾਸ਼ਾ ਵੀ ਪਿਆਰ ਕਰਨ ਵਾਲੀ ਹੈ। ਭਾਉ ਤੋਂ ਭਾਵ ਕਿ ਪਿਆਰ ਵਾਲੀ, ਤੇ ਫਿਰ ਉਸ ਦੀ ਬੋਲੀ, ਉਸ ਦੀ ਭਾਸ਼ਾ ਅਪਾਰ ਹੈ। ਭਾਵ ਕਿ ਉਸ ਦਾ ਕੋਈ ਪਾਰ ਨਹੀਂ ਹੈ, ਪਾਰ ਤੋਂ ਰਹਿਤ ਹੈ, ਬੇਅੰਤ ਹੈ, ਲਿਮਟਲੈਸ ਹੈ, ਉਸ ਨੂੰ ਕਥਨ ਨਹੀਂ ਕੀਤਾ ਜਾ ਸਕਦਾ। ਜਦੋਂ ਮੇਰਾ ਮਨ ਹੁਕਮ ਨੂੰ ਮੰਨ ਕੇ, ਜਦੋਂ ਮੇਰਾ ਮਨ ਭਾਣੇ ਨੂੰ ਮੰਨ ਕੇ, ਅੰਦਰ ਬੈਠੇ ਵਾਹਿਗੁਰੂ ਨੂੰ ਹਰ ਸਮੇਂ ਅੰਗ ਸੰਗ ਮਹਿਸੂਸ ਕਰਕੇ, ਕੂੜਿਆਰ ਵਾਲਾ ਜੀਵਨ ਛੱਡ ਕੇ ਸੱਚੇ ਜੀਵਨ ਤੇ ਤੁਰਦਾ ਹੈ, ਫਿਰ ਮੇਰੇ ਮਨ ਨੂੰ ਇਸ ਗੱਲ ਦੀ ਸੁਮੱਤ ਆ ਜਾਂਦੀ ਹੈ, ਵਿਵੇਕ ਬੁੱਧੀ ਆ ਜਾਂਦੀ ਹੈ ਕਿ ਮੈਂ ਉਸ ਵਾਹਿਗੁਰੂ ਜੀ ਨੂੰ ਅੰਦਰ ਮਹਿਸੂਸ ਕਰਕੇ ਆਪਣੇ ਆਪ ਵਿੱਚ ਇੱਕ ਸੱਚਾ ਜੀਵਨ ਬਤੀਤ ਕਰਨਾ ਹੈ। ਫਿਰ ਜੇਕਰ ਅੰਦਰੋਂ ਉਸ ਵਾਹਿਗੁਰੂ ਜੀ ਦੀ ਅਪਾਰ ਪਿਆਰ ਵਾਲੀ ਬੋਲੀ ਨੂੰ ਸੁਣ ਲੈਂਦਾ ਹੈ ਮੇਰਾ ਮਨ, ਫਿਰ ਮੇਰਾ ਮਨ ਵੀ ਚੰਗੀ ਬੋਲੀ ਬੋਲਣੀ ਸ਼ੁਰੂ ਕਰ ਦਿੰਦਾ ਹੈ, ਚੰਗੀ ਭਾਸ਼ਾ ਬੋਲਣੀ ਸ਼ੁਰੂ ਕਰ ਦਿੰਦਾ ਹੈ। ਭਾਵ ਕਿ ਮੇਰਾ ਮਨ ਫਿਰ ਸੱਚੇ ਵਿਚਾਰ ਪੈਦਾ ਕਰਨੇ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਸਨੇ ਹੁਣ ਕੂੜਿਆਰ ਵਾਲਾ ਜੀਵਨ ਛੱਡ ਦਿੱਤਾ।
ਆਖੇ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਆਖੇ ਅਸੀਂ ਹਰ ਸਮੇਂ ਆਖਦੇ ਹਾਂ, ਮੰਗਹਿ ਮੰਗਦੇ ਹਾਂ। ਮੇਰਾ ਮਨ ਜਦੋਂ ਕੂੜਿਆਰ ਵਾਲਾ ਜੀਵਨ ਛੱਡ ਕੇ ਸਚਿਆਰ ਵਾਲੇ ਰਸਤੇ ਤੇ ਤੁਰਦਾ ਹੈ ਤੇ ਉਹ ਅੰਦਰ ਬੈਠੇ ਵਾਹਿਗੁਰੂ ਕੋਲੋਂ ਇੱਕ ਦਾਤ ਮੰਗਦਾ ਹੈ, ਇੱਕ ਆਖਦਾ ਹੈ ਕਿ ਹੇ ਵਾਹਿਗੁਰੂ ਜੀ, ਉਹ ਮੈਨੂੰ ਹੁਣ ਸੁਮੱਤ ਬਖਸ਼ਿਸ਼ ਕਰੋ, ਵਿਵੇਕ ਬੁੱਧੀ ਬਖਸ਼ਿਸ਼ ਕਰੋ। ਫਿਰ ਉਹ ਵਾਹਿਗੁਰੂ ਅੰਦਰ ਬੈਠਾ ਵਾਹਿਗੁਰੂ ਜਦੋਂ ਮੇਰਾ ਮਨ ਉਸ ਨੂੰ ਸੁਣਨਾ ਸ਼ੁਰੂ ਕਰ ਦਿੰਦਾ ਹੈ, ਫਿਰ ਕੀ ਹੁੰਦਾ ਹੈ? ਦੇਹ ਦੇਹ ਦਾਤ ਕਰੇ ਦਾਤਾਰ। ਫਿਰ ਉਹ ਸਾਨੂੰ ਸ਼ੁਭ ਗੁਣਾਂ ਰੂਪੀ ਦਾਤਾਂ ਦਿੰਦਾ ਹੈ। ਉਹ ਵਾਹਿਗੁਰੂ ਅੰਦਰ ਬੈਠਾ ਵਾਹਿਗੁਰੂ ਮੈਨੂੰ ਵਿਵੇਕ ਬੁੱਧੀ ਦਿੰਦਾ ਹੈ। ਦਾਤ ਤੋਂ ਭਾਵ ਕਿ ਸ਼ੁਭ ਗੁਣ, ਵਿਵੇਕ ਬੁੱਧੀ, ਗੁਰਮਤ। ਉਹ ਅੰਦਰ ਬੈਠਾ ਵਾਹਿਗੁਰੂ ਹਰ ਸਮੇਂ ਸਾਨੂੰ ਸਹੀ ਗਾਈਡ ਕਰਦਾ ਹੈ। ਆਖੇ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਉਹ ਅੰਦਰ ਬੈਠਾ ਦਾਤਾ ਸਾਨੂੰ ਹਰ ਸਮੇਂ ਚੰਗੀਆਂ ਦਾਤਾਂ ਦੇ ਰਿਹਾ ਹੈ, ਵਿਵੇਕ ਬੁੱਧੀ ਦੇ ਰਿਹਾ ਹੈ, ਚੰਗੇ ਗੁਣ ਦੇ ਰਿਹਾ ਹੈ, ਸ਼ੁਭ ਗੁਣ ਦੇ ਰਿਹਾ ਹੈ। ਹਰ ਸਮੇਂ ਸਾਡੇ ਜੀਵਨ ਨੂੰ ਉੱਚਾ ਚੁੱਕਣ ਲਈ ਪ੍ਰੇਰਿਤ ਕਰ ਰਿਹਾ ਹੈ। ਫੇਰ ਕਿ ਅੱਗੇ ਰਖੀਐ ਜਿਤ ਦਿਸੈ ਦਰਬਾਰ। ਗੁਰੂ ਪਿਆਰਿਓ, ਇਸ ਪੰਕਤੀ ਨੂੰ ਥੋੜਾ ਸਮਝਣਾ ਪਏਗਾ। ਭਾਵ ਕਿ ਜਦੋਂ ਮੇਰਾ ਮਨ ਕੂੜਿਆਰ ਵਾਲਾ ਜੀਵਨ ਛੱਡ ਕੇ ਸੱਚੇ ਰਾਹ ਤੇ ਤੁਰ ਪੈਂਦਾ ਹੈ, ਫਿਰ ਉਹ ਕੂੜਵਾਰ ਵਾਲੇ ਜੀਵਨ ਤੋਂ ਮੇਰਾ ਮਨ ਮੂੰਹ ਫੇਰ ਲੈਂਦਾ ਹੈ, ਭਾਵ ਕਿ ਉਸ ਨੂੰ ਛੱਡ ਦਿੰਦਾ ਹੈ, ਤਿਆਗ ਦਿੰਦਾ ਹੈ। ਫੇਰਨਾ ਭਾਵ ਕਿ ਘੁਮਾ ਲੈਣਾ, ਪਿੱਠ ਕਰ ਦੇਣੀ, ਉਸ ਨੂੰ ਛੱਡ ਦੇਣਾ, ਉਸ ਨੂੰ ਤਿਆਗ ਦੇਣਾ। ਕਿਸ ਨੂੰ? ਕੂੜਿਆਰ ਵਾਲੇ ਜੀਵਨ ਨੂੰ, ਔਗਣਾਂ ਵਾਲੇ ਜੀਵਨ ਨੂੰ। ਜਿਹੜਾ ਵਿਕਾਰਾਂ ਵਾਲਾ ਜੀਵਨ ਹੈ ਉਸ ਤੋਂ ਉਸਨੇ ਆਪਣਾ ਮੂੰਹ ਫੇਰ ਲਿਆ। ਕਿਸ ਨੇ? ਮੇਰੇ ਮਨ ਨੇ। ਫੇਰ ਕੇ ਅੱਗੇ ਰਖੀਏ ਜਿਤ ਦਿਸੇ ਦਰਬਾਰ। ਫਿਰ ਮੂੰਹ ਫੇਰ ਕੇ, ਭਾਵ ਕਿ ਉਸ ਨੂੰ ਤਿਆਗ ਕੇ, ਔਗਣਾਂ ਵਾਲੇ ਜੀਵਨ ਨੂੰ ਤਿਆਗ ਕੇ ਫਿਰ ਮੇਰਾ ਮਨ ਸੱਚੇ ਰਸਤੇ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ। ਫਿਰ ਉਸ ਨੂੰ ਦਰਬਾਰ ਭਾਵ ਕਿ ਉਹ ਸੱਚ ਦਾ ਮਾਰਗ, ਸੱਚ ਦਾ ਘਰ ਦਿਖਣਾ ਸ਼ੁਰੂ ਹੋ ਜਾਂਦਾ ਹੈ। ਅੰਦਰ ਬੈਠਾ ਵਾਹਿਗੁਰੂ ਉਸ ਨੂੰ ਫਿਰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਫਿਰ ਹਰ ਸਮੇਂ ਉਹ ਮਿੱਠੀ ਬੋਲੀ ਬੋਲਣੀ ਸ਼ੁਰੂ ਕਰ ਦਿੰਦਾ ਹੈ। ਐਸੇ ਬੋਲ ਬੋਲਦਾ ਹੈ ਜਿਸ ਦੇ ਨਾਲ ਉਸ ਦਾ ਜੀਵਨ ਸੁਚੱਜਾ ਹੋ ਜਾਂਦਾ ਹੈ। ਜਿਤ ਸੁਣ ਧਰੇ ਪਿਆਰ, ਜਿਸ ਨਾਲ ਫਿਰ ਪਿਆਰ ਪੈਦਾ ਹੁੰਦਾ ਹੈ, ਕਿਉਂਕਿ ਕੂੜਿਆਰ ਵਾਲਾ ਜੀਵਨ ਛੱਡ ਦਿੱਤਾ, ਵਿਕਾਰਾਂ ਵਾਲਾ ਜੀਵਨ ਛੱਡ ਦਿੱਤਾ, ਫਿਰ ਉਸ ਦੇ ਜੀਵਨ ਦੇ ਵਿੱਚੋਂ ਨਫ਼ਰਤ ਖਤਮ ਹੋ ਗਈ, ਵੈਰ ਖਤਮ ਹੋ ਗਿਆ, ਔਗਣ ਖਤਮ ਹੋ ਗਏ। ਫਿਰ ਉਹ ਹਰ ਸਮੇਂ ਪਿਆਰ ਵਾਲੀ ਬੋਲੀ ਬੋਲਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ Sikh ਧਰਮ ਦੇ ਵਿੱਚ ਅੰਮ੍ਰਿਤ ਵੇਲਾ ਸਵੇਰ ਦੇ ਸਮੇਂ ਨੂੰ ਵੀ ਕਿਹਾ ਜਾਂਦਾ ਹੈ, ਅਰਲੀ ਮਾਰਨਿੰਗ। ਜਦੋਂ ਸਵੇਰੇ ਸਵਖਤੇ ਅਸੀਂ ਉੱਠਦੇ ਹਾਂ, ਜਲਦੀ ਉੱਠਦੇ ਹਾਂ, ਉਸ ਨੂੰ ਵੀ ਅਰਲੀ ਮਾਰਨਿੰਗ ਨੂੰ ਵੀ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ। ਗੁਰਸਿੱਖ ਦਾ ਫਰਜ਼ ਹੁੰਦਾ ਹੈ ਸਵੇਰੇ ਉਹ ਉੱਠ ਕੇ ਗੁਰਬਾਣੀ ਦਾ ਜਾਪ ਕਰੇ। ਪਰ ਸਤਿਗੁਰੂ ਜੀ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਐਵੇਂ ਸਮਝਾਇਆ ਹੈ, ਅੰਮ੍ਰਿਤ ਵੇਲਾ, ਮ੍ਰਿਤ ਤੇ ਅੱਗੇ ਐੜਾ ਲੱਗਾ ਹੈ। ਮ੍ਰਿਤ ਹੈ ਜਿਹੜਾ ਮਰਨ ਵਾਲਾ, ਖਤਮ ਹੋਣ ਵਾਲਾ ਹੈ। ਤੇ ਮ੍ਰਿਤ ਕਦੋਂ ਸਮਾਂ ਹੁੰਦਾ ਹੈ ਮ੍ਰਿਤ ਹੋਣ ਵਾਲਾ? ਜਦੋਂ ਮੈਂ ਉਸ ਵਾਹਿਗੁਰੂ ਜੀ ਦੀ ਹੋਂਦ ਤੋਂ ਮੁਨਕਰ ਹੋ ਜਾਂਦਾ ਹੈ, ਸਤਿਗੁਰ ਦੀ ਸਿੱਖਿਆ ਤੋਂ ਬੇਮੁਖ ਹੋ ਜਾਂਦਾ ਹੈ, ਸਤਿਗੁਰ ਦੇ ਉਪਦੇਸ਼ ਤੋਂ ਉਲਟ ਜੀਵਨ ਬਤੀਤ ਕਰਦਾ ਹੈ, ਉਹ ਸਮਾਂ ਮੇਰੇ ਲਈ ਮ੍ਰਿਤ ਵੇਲਾ ਹੈ। ਭਾਵ ਕਿ ਮੈਂ ਉਦੋਂ ਆਤਮਿਕ ਤੌਰ ਤੇ ਮਰ ਗਿਆ ਹਾਂ। ਆਖਾਂ ਜੀਵਾਂ ਵਿਸਰੈ ਮਰ ਜਾਉ। ਜਦੋਂ ਮੈਂ ਉਸ ਵਾਹਿਗੁਰੂ ਜੀ ਨੂੰ ਵਿਸਾਰ ਦਿੰਦਾ ਹਾਂ, ਸਤਿਗੁਰ ਦੀ ਸਿੱਖਿਆ ਨੂੰ ਭੁੱਲ ਜਾਂਦਾ ਹਾਂ, ਉਹ ਮੇਰੇ ਲਈ ਮਰਨ ਵਾਲਾ ਸਮਾਂ ਹੈ। ਭਾਵ ਕਿ ਆਤਮਿਕ ਤੌਰ ਤੇ ਮੇਰੀ ਮੌਤ ਹੋ ਜਾਂਦੀ ਹੈ। ਤੇ ਜਦੋਂ ਮੈਂ ਸਤਿਗੁਰ ਦੀ ਸਿੱਖਿਆ ਦੇ ਅਨੁਸਾਰ ਜੀਵਨ ਬਤੀਤ ਕਰਦਾ ਹਾਂ, ਸਤਿਗੁਰ ਦੇ ਉਪਦੇਸ਼ ਨੂੰ ਮੰਨਦਾ ਹਾਂ, ਅੰਦਰ ਬੈਠੇ ਵਾਹਿਗੁਰੂ ਨੂੰ ਅੰਗ ਸੰਗ ਸਮਝਦਾ ਹਾਂ, ਸ਼ੁਭ ਗੁਣਾਂ ਦਾ ਧਾਰਨੀ ਹੁੰਦਾ ਹਾਂ, ਉਹ ਸਮਾਂ ਮੇਰੇ ਲਈ ਅੰਮ੍ਰਿਤ ਹੋ ਜਾਂਦਾ ਹੈ। ਭਾਵ ਕਿ ਆਤਮਿਕ ਤੌਰ ਤੇ ਜੀਵਤ, ਜੀਵਨ ਦੇਣ ਵਾਲਾ ਬਣ ਜਾਂਦਾ ਹੈ ਉਹ ਸਮਾਂ। ਤੇ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਹੈ ਕਿ ਹਰ ਸਮੇਂ ਅਸੀਂ ਊਠਤ ਬੈਠਤ ਹਰ ਹਰ ਧਿਆਈਐ, ਹਰ ਸਮੇਂ ਉਸ ਵਾਹਿਗੁਰੂ ਜੀ ਨੂੰ ਅੰਗ ਸੰਗ ਸਮਝੀਏ, ਉਸ ਨੂੰ ਹਰ ਸਮੇਂ ਅੰਦਰ ਮਹਿਸੂਸ ਕਰੀਏ, ਸ਼ੁਭ ਗੁਣਾਂ ਦੇ ਧਾਰਨੀ ਬਣੀਏ। ਹਰੇਕ ਸਮਾਂ ਸਾਡੇ ਲਈ ਫਿਰ ਅੰਮ੍ਰਿਤ ਵੇਲਾ ਬਣ ਜਾਵੇਗਾ ਜੇਕਰ ਅਸੀਂ ਹਰ ਸਮੇਂ ਉਸ ਵਾਹਿਗੁਰੂ ਨੂੰ ਯਾਦ ਰੱਖਾਂਗੇ, ਸਿਮਰਨ ਵਿੱਚ ਰੱਖਾਂਗੇ, ਉਸ ਨੂੰ ਹਰ ਵੇਲੇ ਚੇਤੇ ਵਿੱਚ ਰੱਖਾਂਗੇ। ਹਰ ਸਮਾਂ ਸਾਡੇ ਲਈ ਫਿਰ ਅੰਮ੍ਰਿਤ ਵੇਲਾ ਬਣ ਜਾਵੇਗਾ, ਇੱਕ ਜੀਵਨ ਦੇਣ ਵਾਲਾ ਸਮਾਂ ਬਣ ਜਾਵੇਗਾ। ਅੰਮ੍ਰਿਤ ਵੇਲਾ ਸੱਚ ਨਾਉ, ਕਿਉਂਕਿ ਉਸ ਸਮੇਂ ਹਰ ਸਮੇਂ ਜੇਕਰ ਅਸੀਂ ਸੱਚਾ ਜੀਵਨ ਬਤੀਤ ਕਰਦੇ ਹਾਂ, ਸੱਚੇ ਨਾਮ ਦੇ ਨਾਲ ਜੁੜਦੇ ਹਾਂ, ਫਿਰ ਉਹ ਹਰ ਸਮਾਂ ਮੇਰੇ ਲਈ ਅੰਮ੍ਰਿਤ ਵੇਲਾ ਹੈ, ਕਿਉਂਕਿ ਮੈਂ ਹਰ ਸਮੇਂ ਉਸ ਵਿੱਚ ਵਡਿਆਈਆਂ ਕਰ ਰਿਹਾ ਹਾਂ, ਉਸ ਅਕਾਲ ਪੁਰਖ ਨੂੰ ਹਰ ਸਮੇਂ ਮਹਿਸੂਸ ਕਰ ਰਿਹਾ ਹਾਂ, ਸ਼ੁਭ ਗੁਣਾਂ ਦਾ ਧਾਰਨੀ ਬਣ ਰਿਹਾ ਹਾਂ। ਮੈਂ ਔਗਣਾਂ ਵਾਲਾ ਜੀਵਨ ਛੱਡ ਦਿੱਤਾ। ਹਰ ਸਮੇਂ ਅੰਦਰ ਵਿਚਾਰ ਚੱਲਦੀ ਰਹਿੰਦੀ ਹੈ ਵਡਿਆਈਆਂ ਦੀ, ਉਸ ਅਕਾਲ ਪੁਰਖ ਦੀ ਵਡਿਆਈ ਹੁੰਦੀ ਰਹਿੰਦੀ ਹੈ। ਭਾਵ ਕਿ ਮੈਂ ਹਰ ਸਮੇਂ ਸ਼ੁਭ ਗੁਣਾਂ ਦਾ ਧਾਰਨੀ ਬਣਿਆ ਰਹਿੰਦਾ ਹਾਂ, ਫਿਰ ਮੇਰੇ ਲਈ ਉਹ ਸਮਾਂ ਅੰਮ੍ਰਿਤ ਵੇਲਾ ਬਣ ਜਾਂਦਾ ਹੈ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਕਰਮੀ ਕਹਿੰਦੇ ਉਸ ਅਕਾਲ ਪੁਰਖ ਨੂੰ। ਕਰਮੀ ਦਾ ਕਰਮ, ਨਦਰੀ ਦੀ ਨਦਰ ਜਦੋਂ ਸਾਨੂੰ ਮਿਲਦੀ ਹੈ, ਭਾਵ ਕਿ ਮੇਰਾ ਮਨ ਜਦੋਂ ਕੂੜਿਆਰ ਵਾਲਾ ਜੀਵਨ ਛੱਡ ਕੇ ਸੱਚਾ ਜੀਵਨ ਬਤੀਤ ਕਰਦਾ ਹੈ, ਫਿਰ ਉਸ ਕਰਮੀ ਦਾ ਕਰਮ ਪ੍ਰਾਪਤ ਹੁੰਦਾ ਹੈ, ਫਿਰ ਉਸ ਨਦਰੀ ਦੀ ਨਦਰ ਪ੍ਰਾਪਤ ਹੁੰਦੀ ਹੈ। ਤੇ ਕਰਮੀ ਦਾ ਕਰਮ ਕੀ ਹੈ? ਉਸ ਵਾਹਿਗੁਰੂ ਜੀ ਦੇ ਸ਼ੁਭ ਗੁਣ, ਉਸ ਵਾਹਿਗੁਰੂ ਜੀ ਦੇ ਰੱਬੀ ਗੁਣ। ਉਹ ਸਾਡੇ ਲਈ ਸਤਿਗੁਰ ਦੀ ਸਿੱਖਿਆ ਸਾਡੇ ਲਈ ਇੱਕ ਐਸਾ ਕੱਪੜਾ ਹੈ, ਐਸਾ ਚੋਲਾ ਹੈ, ਜਿਸ ਨਾਲ ਮੇਰੀ ਪੱਤ, ਜਿਹੜੇ ਔਗਣ ਮੇਰੀ ਪੱਤ ਲੁੱਟਦੇ ਸਨ, ਵਿਕਾਰ ਮੇਰੀ ਪੱਤ ਲੁੱਟਦੇ ਸਨ, ਭਾਵ ਕਿ ਮੈਨੂੰ ਖੱਜਲ ਖੁਆਰ ਕਰਦੇ ਸਨ, ਮੇਰੇ ਜੀਵਨ ਦੇ ਵਿੱਚ ਬੇਚੈਨੀ ਪੈਦਾ ਕਰਦੇ ਸਨ, ਫਿਰ ਉਸ ਕਰਮੀ ਨੇ ਮੈਨੂੰ ਐਸਾ ਵਿਵੇਕ ਬੁੱਧੀ ਦਾ ਕੱਪੜਾ ਦੇ ਦਿੱਤਾ, ਸੁਮੱਤ ਦਾ ਕੱਪੜਾ ਦੇ ਦਿੱਤਾ, ਸ਼ੁਭ ਗੁਣਾਂ ਦਾ ਕੱਪੜਾ ਦੇ ਦਿੱਤਾ। ਨਦਰੀ ਦੀ ਐਸੀ ਨਦਰ ਹੋ ਗਈ, ਭਾਵ ਕਿ ਮੇਰੇ ਮਨ ਨੇ ਫਿਰ ਕੂੜਿਆਰ ਵਾਲਾ ਜੀਵਨ ਛੱਡ ਦਿੱਤਾ। ਮੋਖ ਦੁਆਰ, ਫਿਰ ਮੁਕਤੀ ਦਾ ਦੁਆਰਾ, ਭਾਵ ਕਿ ਵਿਕਾਰਾਂ ਤੋਂ ਫਿਰ ਮੇਰਾ ਮਨ ਮੁਕਤ ਹੋ ਗਿਆ, ਔਗਣਾਂ ਤੋਂ ਮੇਰਾ ਮਨ ਮੁਕਤ ਹੋ ਗਿਆ, ਮੈਂ ਹੁਣ ਬੁਰਾ ਜੀਵਨ ਛੱਡ ਦਿੱਤਾ, ਮੁਕਤੀ ਪ੍ਰਾਪਤ ਹੋ ਗਈ, ਭਾਵ ਕਿ ਔਗਣਾਂ ਤੋਂ ਰਹਿਤ ਹੋ ਗਿਆ। ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਨਾਨਕ ਜੀ ਫਰਮਾਨ ਕਰਦੇ ਹਨ ਕਿ ਐਵੇਂ ਜਾਣੀਐ, ਹੇ ਮੇਰੇ ਮਨ, ਫਿਰ ਤੂੰ ਐਵੇਂ ਜਾਣ ਸਕਦਾ ਹੈ, ਸਭ ਆਪੇ ਸਚਿਆਰ, ਕਿ ਉਸ ਵਾਹਿਗੁਰੂ ਨੂੰ, ਉਸ ਸਚਿਆਰ ਵਾਹਿਗੁਰੂ ਨੂੰ ਤੂੰ ਆਪਣੇ ਅੰਗ ਸੰਗ ਸਮਝ ਕੇ, ਉਸ ਅੰਦਰ ਬੈਠੇ ਵਾਹਿਗੁਰੂ ਦੀ ਆਵਾਜ਼ ਸੁਣ ਕੇ, ਸਤਿਗੁਰ ਦੀ ਸਿੱਖਿਆ ਨੂੰ ਮੰਨ ਕੇ, ਸਤਿਗੁਰ ਦੇ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਲਿਆ ਕੇ, ਧਾਰਨ ਕਰਕੇ, ਸ਼ੁਭ ਗੁਣਾਂ ਨੂੰ ਆਪਣੇ ਜੀਵਨ ਵਿੱਚ ਲਿਆ ਕੇ ਅਸੀਂ ਉਸ ਸਚਿਆਰ ਵਰਗੇ ਹੋ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।